ਕੱਲ੍ਹ ਦੀ ਵਿਚਾਰ 'ਚ ਆਪ ਜੀ ਨੇ ਸਰਵਣ ਕੀਤਾ ਕਿ ਸੰਗਤਾਂ ਦੇ ਕਹਿਣ ਤੇ ਸਤਿਗੁਰਾਂ ਨੇ ਕੁਰੂਕਸ਼ੇਤਰ ਤੀਰਥ ਦਾ ਜਿਹੜਾ ਇਤਿਹਾਸ ਹੈ ਉਹ ਸੰਗਤਾਂ ਨੂੰ ਸੁਣਾਇਆ ਕਿ ਕਿਸ ਤਰ੍ਹਾਂ ਇਹ ਜਿਹੜਾ ਤੀਰਥ ਬਣਿਆ, ਕਿਸ ਤਰ੍ਹਾਂ ਇਹ ਤੀਰਥ ਪਵਿੱਤਰ ਮੰਨਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਜਮਨਾ ਦੇ ਕੰਢੇ ਤੇ ਜਾਂਦੇ ਨੇ। ਆਓ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜੀਏ ਗੁਰਮੁਖੋ, ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਤਿਗੁਰਾਂ ਦਾ ਅਗਲਾ ਇਤਿਹਾਸ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਤੀਨ ਦਿਵਸ ਸ੍ਰੀ ਅਮਰ ਜੀ ਕੁਰੂਕਸ਼ੇਤਰ ਮੈਂ ਵਾਸ। ਪੁਨ ਆਗੇ ਗਮਨੇ ਸੁਮਤ ਸਿਮਰਤ ਸ੍ਰੀ ਬੇਨਾਸ। ਗੁਰਮੁਖੋ, ਧੰਨ ਗੁਰੂ ਅਮਰਦਾਸ ਮਹਾਰਾਜ ਜੀ 3 ਦਿਨ ਹੁਣ ਕੁਰੂਕਸ਼ੇਤਰ ਦੇ ਵਿੱਚ ਠਹਿਰੇ ਨੇ। ਫਿਰ ਵਾਹਿਗੁਰੂ ਦਾ ਸਿਮਰਨ ਕਰਦੇ ਰਾਹੇ ਰਾਹ ਅੱਗੇ ਚੱਲ ਪਏ ਨੇ। ਸਨੈ ਸਨੈ ਸਹਿ ਸੰਗਤ ਚੱਲੇ, ਸਭ ਹਿਨ ਕੀ ਸੁਧ ਲੇਵਤ ਭਲੇ। ਹੌਲੀ ਹੌਲੀ ਸੰਗਤ ਦੇ ਨਾਲ ਨਾ ਸਤਿਗੁਰੂ ਅੱਗੇ ਜਾ ਰਹੇ ਨੇ ਤੇ ਗੁਰਮੁਖੋ ਸਾਰਿਆਂ ਦੀ ਚੰਗੀ ਤਰ੍ਹਾਂ ਖਬਰ ਸਾਰ ਲੈ ਰਹੇ ਨੇ। ਜਿਹੜਾ ਥੱਕ ਜਾਂਦਾ ਏ ਉਹਨੂੰ ਸਹਾਰਾ ਦਿੰਦੇ ਨੇ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ ਕਸ਼ਟ ਨਹੀਂ ਸਤਿਗੁਰੂ ਆਉਣ ਦਿੰਦੇ। ਸਭ ਹਿਨ ਕੋ ਆਰੋਗ ਕਰ ਚਲ ਹੈ, ਜੈ ਜੈਕਾਰ ਹੋਤ ਸੁਨ ਭਲ ਹੈ। ਤੇ ਗੁਰਮੁਖੋ ਸਾਰਿਆਂ ਨੂੰ ਅਰੋਗ ਕਰਕੇ ਚੱਲੇ ਨੇ ਤੇ ਭਲੀ ਪ੍ਰਕਾਰ ਜੈ ਜੈਕਾਰ ਹੋਈ ਸੁਣਦੇ ਨੇ। ਜਿੱਥੇ ਕਿਤੇ ਸਤਿਗੁਰ ਜੀ ਦਾ ਪ੍ਰਸੰਗ, ਸਤਿਗੁਰ ਜੀ ਦਾ ਜਸ ਪਸਰਿਆ ਹੋਇਆ ਗੁਰਮੁਖੋ। ਬਹੁਤ ਮਨੁੱਖ ਹਿਰਦੇ ਵਿੱਚ ਪ੍ਰੇਮ ਧਾਰਨ ਕਰਕੇ ਤੇ ਸਤਿਗੁਰ ਜੀ ਨੂੰ ਮਿਲਦੇ ਨੇ। ਪਹੁੰਚਤ ਭੇ ਕਲੰਦਰੀ ਕੂਲ, ਸੁੰਦਰ ਸਿਆਮਲ ਜਲ ਅਨੁਕੂਲ। ਤੇ ਗੁਰਮੁਖੋ ਦਰਿਆ ਜਮਨਾ ਦੇ ਕੰਢੇ ਤੇ ਪਹੁੰਚ ਗਏ ਨੇ। ਸੁੰਦਰ ਸਿਆਮ ਦਾ ਰੰਗ, ਸਿਆਮ ਰੰਗ ਦਾ ਜਲ ਬੜਾ ਸੁਹਾਵਣਾ ਹੈ। ਸਤਿਗੁਰ ਜੀ ਦੇ ਨਾਲ ਭਾਰੀ ਸੰਗਤ ਦੀ ਭੀੜ ਹੈ। ਇੱਕ ਥਾਂ ਸੁੰਦਰ ਛਾਇਆ ਵੇਖ ਕੇ, ਛਾਂ ਵੇਖ ਕੇ ਤੇ ਸਤਿਗੁਰਾਂ ਨੇ ਉਤਾਰਾ ਕੀਤਾ ਹੈ। ਪਾਵਨ ਜਲ ਮੈਂ ਸਕਲ ਸਨਾਨੇ, ਜਥਾ ਸ਼ਕਤ ਦਿਨਸ ਤਿਹ ਜਾਣੇ। ਪਵਿੱਤਰ ਜਲ ਦੇ ਵਿੱਚ ਸਾਰਿਆਂ ਨੇ ਇਸ਼ਨਾਨ ਕੀਤਾ।
ਤੇ ਆਪਣੀ ਸਮਰੱਥਾ ਦੇ ਅਨੁਸਾਰ ਗੁਰਮੁਖੋ ਦਾਨ ਦਿੱਤਾ ਹੈ। ਫਿਰ ਖਾ ਪੀ ਕੇ ਉੱਥੇ ਵਿਸ਼ਰਾਮ ਕੀਤਾ, ਬਾਅਦ ਵਿੱਚ ਉੱਠ ਕੇ ਹਰੀ ਦੇ ਨਾਮ ਦਾ ਸਿਮਰਨ ਕੀਤਾ ਹੈ। ਸਭ ਸੰਗਤ ਚਿਤ ਚਾਉ ਘਨੇਰਾ, ਸਤਿਗੁਰ ਬਾਕ ਸੁਣਹਿ ਸਭ ਬੇਰਾ। ਸਾਰੀ ਸੰਗਤ ਦੇ ਮਨ ਦੇ ਵਿੱਚ ਬੜਾ ਚਾਅ ਏ, ਹਰ ਵੇਲੇ ਸਤਿਗੁਰ ਜੀ ਦੇ ਬਚਨ ਸੁਣਦੇ ਨੇ। ਹੱਥ ਜੋੜ ਕੇ ਸਾਰੇ ਗੁਰੂ ਜੀ ਦੇ ਅੱਗੇ ਖੜੇ ਨੇ, ਪੁੱਛਣ ਵਾਸਤੇ ਬੋਲੇ ਨੇ, ਕਹਿਣ ਲੱਗੇ, ਪ੍ਰਭ ਜੀ ਜਮਨਾ ਕੇਰ ਪ੍ਰਸੰਗ, ਕਰੋ ਸੁਨਾਵਨ ਸੰਗਤ ਸੰਗ। ਹੇ ਪ੍ਰਭੂ ਜੀ, ਸਾਰੀ ਸੰਗਤ ਨੂੰ ਜਮਨਾ ਦੇ ਆਦਿ ਬਾਰੇ ਵੀ ਸਾਨੂੰ ਪ੍ਰਸੰਗ ਸੁਣਾਓ। ਜਦੋਂ ਤੀਰਥ ਬਾਰੇ ਸਾਰਾ ਬਿਰਤਾਂਤ ਸੁਣ ਲਵਾਂਗੇ ਨਾ, ਤੇ ਬੜੇ ਪ੍ਰੇਮ ਦੇ ਨਾਲ, ਸ਼ੁਭ ਢੰਗ ਦੇ ਨਾਲ ਅਸੀਂ ਇਸ ਜਗ੍ਹਾ ਦੇ ਉੱਤੇ ਇਸ਼ਨਾਨ ਕਰਾਂਗੇ। ਸਤਿਗੁਰ ਜੀ, ਜਿਵੇਂ ਤੁਸੀਂ ਕੁਰੂਕਸ਼ੇਤਰ ਤੀਰਥ ਬਾਰੇ ਸਾਨੂੰ ਦੱਸਿਆ ਏ, ਗਿਆਨ ਕਰਵਾਇਆ ਏ, ਇਸੇ ਤਰ੍ਹਾਂ ਹੁਣ ਇਸ ਜਮਨਾ ਦੇ ਬਾਰੇ ਵੀ ਸਾਨੂੰ ਸੁਣਾਉਣਾ ਕਰੋ। ਹਮਹੂ ਲਾਭ ਨਿਤ ਹੋਤ ਬਿਸਾਲਾ, ਇਕ ਤਉ ਦਰਸੈ ਤੁਮ ਸਭ ਕਾਲਾ। ਕਹਿੰਦੇ ਨੇ ਸਾਨੂੰ ਨਿੱਤ ਹੀ ਬਹੁਤ ਵੱਡਾ ਲਾਭ ਹੁੰਦਾ ਏ। ਇੱਕ ਤਾਂ ਹਰ ਸਮੇਂ ਆਪ ਜੀ ਦੇ ਦਰਸ਼ਨ ਕਰਦੇ ਹਾਂ, ਤੇ ਦੂਸਰਾ ਤੀਰਥਾਂ ਦੇ ਵਿੱਚ ਇਸ਼ਨਾਨ ਕਰਦੇ ਹਾਂ, ਨਾਮ ਦਾ ਸਿਮਰਨ ਕਰਕੇ ਫਿਰ ਦਾਨ ਕਰਦੇ ਹਾਂ, ਦਾਨ ਦਿੰਦੇ ਹਾਂ। ਬਹੁਰ ਪ੍ਰਸੰਗ ਤੀਰਥਨ ਕੇਰਾ, ਸੁਣਤ ਜਾਤ ਨਿਤ ਹੋਤ ਭਲੇਰਾ। ਫਿਰ ਤੀਰਥਾਂ ਬਾਰੇ ਪ੍ਰਸੰਗ ਸੁਣਦੇ ਜਾਂਦੇ ਹਾਂ। ਇਸ ਤਰ੍ਹਾਂ ਸਾਡਾ ਨਿੱਤ ਹੀ ਭਲਾ ਹੁੰਦਾ ਰਹਿੰਦਾ ਹੈ। ਇਸ ਕਰਕੇ ਸਾਰਿਆਂ ਦੀ ਚਾਹਤ ਹੈ ਸਤਿਗੁਰੂ ਕਿ ਇਸ ਸ੍ਰੇਸ਼ਟ ਨਦੀ ਦੇ ਬਾਰੇ, ਜਮਨਾ ਬਾਰੇ ਵੀ ਸਾਨੂੰ ਸੁਣਾਓ, ਸਾਨੂੰ ਬਿਰਤਾਂਤ ਸੁਣਾਓ। ਕਿਸ ਤੇ ਜਨਮੀ ਜਮਨਾ ਨਾਮ, ਕਿਸ ਪਾਵਨ ਤੇ ਜਲ ਅਬਿਰਾਮ। ਇਹ ਨਦੀ ਕਿਸ ਤੋਂ ਜਨਮੀ ਹੈ ਤੇ ਇਹਦਾ ਜਮਨਾ ਨਾਮ ਜਿਹੜਾ ਇਹ ਕਿਉਂ ਪਿਆ ਹੈ, ਇਹਦਾ ਮਨੋਹਰ ਜਲ ਕਿਵੇਂ ਪਵਿੱਤਰ ਮੰਨਿਆ ਜਾਂਦਾ ਹੈ। ਕਿਰਪਾ ਧਾਰ ਕੇ ਸਾਰੀ ਕਥਾ ਜਿਹੜੀ ਹੈ ਸਾਨੂੰ ਸੁਣਾਉਣੀ ਕਰੋ, ਮਨ ਦੀ ਅਭਿਲਾਸ਼ਾ ਸਾਡੀ ਪੂਰੀ ਕਰੋ। ਇਮ ਸਿੱਖਿਅਨ ਕੇ ਸੁਨ ਕਰ ਬੈਨ, ਬੋਲੇ ਪਰਮ ਰਸੀਲੇ ਨੈਣ। ਇਸ ਤਰ੍ਹਾਂ ਸਿੱਖਾਂ ਦੇ ਬਚਨ ਸੁਣ ਕੇ ਨਾ ਪਰਮ ਰਸੀਲੇ ਨੈਣਾਂ ਵਾਲੇ ਭਾਵ ਸਤਿਗੁਰੂ ਜੀ ਬੋਲੇ ਨੇ ਕਿ ਬਹੁਤ ਪੁਰਾਣੇ ਸਮੇਂ ਦਾ ਇਹ ਪ੍ਰਸੰਗ ਵੀ ਜਾਣੋ। ਕਹਿਣ ਲੱਗੇ ਇਹ ਆਨੰਦਦਾਇਕ ਪ੍ਰਸੰਗ ਨੂੰ ਪ੍ਰੇਮ ਨਾਲ ਸੁਣਨਾ ਕਰੋ।
ਸਤਿਗੁਰੂ ਦੱਸਦੇ ਨੇ, ਕਾਰੀਗਰ ਸਭ ਦੇਵਨ ਕੇਰਾ, ਵਿਸ਼ਵਕਰਮਾ ਬੁੱਧਵਾਨ ਵਡੇਰਾ। ਕਹਿਣ ਲੱਗੇ ਕਾਰੀਗਰੀ ਦਾ ਦੇਵਤਾ ਵਿਸ਼ਵਕਰਮਾ ਬਹੁਤ ਬੁੱਧੀਮਾਨ ਹੈ। ਉਹਦੀ ਸਰਬਲਚਾ ਨਾਮੀ ਪੁੱਤਰੀ ਹੋਈ। ਉਹਦੇ ਸਰੀਰ ਦੇ ਸਾਰੇ, ਉਹਦਾ ਸਰੀਰ ਜਿਹੜਾ ਬੜਾ ਸੁੰਦਰ ਹੈ, ਪ੍ਰਕਾਸ਼ ਵਾਲਾ ਹੈ। ਆਖ ਪਾਖਰੀ ਕਵਲ ਸਖੀਰੀ, ਜਿਨ ਕੀ ਕੋਰ ਬਾਨ ਤਤਬੀਰੀ। ਉਹਦੇ ਨੈਣ ਕਵਲ ਦੀ ਪੰਖੜੀਆਂ ਵਰਗੇ ਨੇ। ਸੁਬਲਚਾ ਜਿਹੜੀ ਹੈ ਉਹਨੇ ਕਾਫੀ ਸਮਾਂ ਸੂਰਜ ਦੇ ਨਾਲ ਬਤੀਤ ਕੀਤਾ। ਸੂਰਜ ਦੇ ਨਾ ਸਹਾਰਨਯੋਗ ਤੇਜ ਨੂੰ ਵੇਖਿਆ, ਜਿਹੜੇ ਸੂਰਜ ਦਾ ਤੇਜ ਨਹੀਂ ਸਹਾਰੇ ਜਾਂਦਾ। ਬੜੀ ਦੁਖੀ ਹੋ ਕੇ ਕੁਲ ਦੀ ਲਾਜ ਰੱਖਣ ਵਾਸਤੇ ਉਹਦੇ ਘਰੇ ਰਹੀ। ਦੋ ਪੁੱਤਰ ਤੇ ਇੱਕ ਲੜਕੀ ਪੈਦਾ ਹੋਈ। ਉਸ ਲੜਕੀ ਦਾ ਨਾਂ ਸੀ ਜਮਨਾ। ਮਨੂ ਅਤੇ ਧਰਮ ਰਾਜ ਦੂਸਰਾ ਪੁੱਤਰ ਹੋਇਆ। ਦੋਵੇਂ ਮਹਾਨ ਪ੍ਰਤਾਪ ਵਾਲੇ ਪ੍ਰਗਟ ਹੋਏ। ਸਤਿਗੁਰੂ ਦੱਸ ਗਏ ਨੇ, ਕਹਿਣ ਲੱਗੇ, ਪਤ ਕੇ ਤੇਜ ਸੰਗ ਹੋਏ ਬਹਿਬਲ, ਸਹਿਓ ਨਾ ਜਾਏ ਅੰਗ ਕਰ ਕਰਬਲ। ਵਿਸ਼ਵਕਰਮਾ ਦੀ ਪੁੱਤਰੀ ਸਰਬਲਚਾ ਆਪਣੇ ਪਤੀ ਸੁੰਦਰ ਦੇ ਨਾਲ ਰਹਿ ਕੇ ਬਹੁਤ ਵਿਆਕੁਲ ਹੋ ਗਈ। ਸੂਰਜ ਦਾ ਤੇਜ, ਸੂਰਜ ਦੀ ਗਰਮੀ, ਤਪਸ਼ ਬਰਦਾਸ਼ਤ ਨਹੀਂ ਸੀ ਹੁੰਦੀ, ਸੜ ਬਲ ਜਾਂਦੇ ਸਨ। ਆਪਣੀ ਛਾਇਆ ਦੀ ਇੱਕ ਹੋਰ ਇਸਤਰੀ ਬਣਾਈ, ਆਪਣੇ ਵਰਗਾ ਸਰੂਪ ਹੋਣ ਕਰਕੇ ਉਹਨੂੰ ਘਰ ਬਿਠਾ ਦਿੱਤਾ ਤੇ ਸੂਰਜ ਦੇ ਵਿਸ਼ਾਲ ਤੇਜ ਤੋਂ ਡਰਦੀ ਚੋਰੀ ਹੀ ਆਪਣੇ ਪਿਤਾ ਜੀ ਦੇ ਘਰ ਚਲੀ ਗਈ। ਜਦੋਂ ਵਿਸ਼ਵਕਰਮਾ ਨੇ ਵੇਖਿਆ ਤਾਂ ਇਹ ਅਜੋਗ ਜਾਣ ਕੇ ਨਾ, ਅਜੋਗ ਗੱਲ ਜਾਣ ਕੇ ਕਠੋਰ ਬਚਨ ਆਖੇ। ਕਹਿੰਦੇ ਨੇ, ਪਤ ਤੇ ਛਪ ਕੈ ਬਿਨਾ ਹੰਕਾਰੇ, ਕਿਉਂ ਆਈ ਚੱਲ ਸਦਨ ਹਮਾਰੇ। ਵਿਸ਼ਵਕਰਮਾ ਨੇ ਜਦੋਂ ਆਖਿਆ, ਕਹਿਣ ਲੱਗੇ ਪਤੀ ਤੋਂ ਛੁਪ ਕੇ ਤੇ ਦੱਸੇ ਬਗੈਰ ਕਿਉਂ ਮੇਰੇ ਘਰੇ ਚੱਲ ਕੇ ਆਈ ਹੈ? ਮੇਰੇ ਘਰ ਰਹਿਣ ਵਾਸਤੇ ਕੋਈ ਥਾਂ ਨਹੀਂ ਹੈ, ਜਿੱਥੇ ਇੱਛਾ ਹੈ ਉੱਥੇ ਹੀ ਚਲੀ ਜਾ। ਆਪਣੇ ਪਿਤਾ ਜੀ ਦੇ ਅਜਿਹੇ ਕਠੋਰ ਬਚਨ ਸੁਣ ਕੇ ਤੇ ਕੁਮਲਾ ਗਈ ਹੈ, ਭਾਵ ਦੁਖੀ ਹੋ ਗਈ ਹੈ। ਆਪਣੀ ਦੇਹ ਉਸੇ ਵੇਲੇ ਪਲਟਾ ਲਈ ਤੇ ਘੋੜੀ ਦਾ ਸਰੀਰ ਧਾਰਨ ਕਰ ਲਿਆ। ਵੱਡੇ ਜੰਗਲ ਦੇ ਵਿੱਚ ਜਾ ਕੇ ਰਹਿਣ ਲੱਗ ਪਈ। ਉਹਦੀ ਇਹ ਹਾਲਤ ਸੂਰਜ ਨੇ ਨਾ ਜਾਣੀ। ਛਾਇਆ ਵਾਲੀ ਇਸਤਰੀ ਨੂੰ ਆਪਣੀ ਇਸਤਰੀ ਮੰਨ ਕੇ ਉਹਦੇ ਨਾਲ ਰਹਿੰਦਾ ਰਿਹਾ। ਉਸ ਛਾਇਆ ਤੋਂ ਵੀ ਉਹਦੇ ਘਰ ਦੇ ਵਿੱਚ ਦੋ ਪੁੱਤਰ ਪੈਦਾ ਹੋਏ। ਉਹਨਾਂ ਦੇ ਨਾਂ ਸ਼ਨੀਚਰ ਆਦਿ ਕਹੇ ਜਾਂਦੇ ਨੇ। ਇੱਕ ਪੁੱਤਰੀ ਛਾਇਆ ਨੇ ਵੀ, ਇੱਕ ਪੁੱਤਰੀ ਨੇ, ਉਹ ਛਾਇਆ ਨੇ ਵੀ ਦੇ ਘਰ ਇੱਕ ਪੁੱਤਰੀ ਦਾ ਜਨਮ ਹੀ ਹੋਇਆ, ਉਹਦਾ ਨਾਂ ਤਾਪਤੀ ਰੱਖਿਆ ਗਿਆ। ਉਹ ਤਾਪਤੀ ਨਦੀ ਬਣ ਕੇ ਦੱਖਣ ਵਿੱਚ ਵਹਿ ਰਹੀ ਹੈ। ਨਿਰਮਲ ਅਤੇ ਅਗਾਧ ਜਲ ਦੇ ਵਿੱਚ, ਜਲ ਜਿਸ ਦੇ ਵਿੱਚ ਚੱਲਦਾ ਹੀ ਰਹਿੰਦਾ ਹੈ। ਦੋ ਪੁੱਤਰੀਆਂ ਤੇ ਚਾਰ ਪੁੱਤਰ ਸੂਰਜ ਦੇ ਬੱਚੇ ਹੋਏ। ਇੱਕ ਦਿਨ ਛਾਇਆ ਦੇ ਨਾਲ ਸਰੁਬਲਚਾ ਦਾ ਵੱਡਾ ਪੁੱਤਰ ਜੰਮ ਕਿਸੇ ਗੱਲ ਤੋਂ ਖਿੱਝ ਕੇ ਲੜ ਪਿਆ। ਦੋਵੇਂ ਬਹੁਤ ਕ੍ਰੋਧ ਵਿੱਚ ਆ ਗਏ। ਦੋਵਾਂ ਨੇ ਆਪਸ ਵਿੱਚ ਲਾਲ ਅੱਖਾਂ ਕੱਢ ਲਈਆਂ। ਜਦੋਂ ਛਾਇਆ ਨੇ ਬਹੁਤ ਕਠੋਰ ਸ਼ਬਦ ਕਹੇ ਤੇ ਜੰਮ ਨੇ ਆਪਣੀ ਲੱਤ ਨੂੰ ਚੁੱਕਿਆ, ਉਹ ਛਾਇਆ ਨੂੰ ਲੱਤ ਮਾਰਨ ਵਾਸਤੇ ਤਿਆਰ ਹੋਇਆ ਤਾਂ ਇਹ ਵੇਖ ਕੇ ਛਾਇਆ ਨੇ ਉਹਨੂੰ ਸਰਾਪ ਦੇ ਦਿੱਤਾ। ਕਹਿਣ ਲੱਗੀ, ਜਿਹੜੀ ਲੱਤ ਤੂੰ ਮੈਨੂੰ ਮਾਰਨ ਵਾਸਤੇ ਚੁੱਕੀ ਹੈ ਨਾ, ਹੁਣ ਇਹ ਲੱਤ ਗਲ ਜਾਵੇਗੀ, ਠੀਕ ਨਹੀਂ ਰਵੇਗੀ। ਇਸ ਅਪਰਾਧ ਕਰਕੇ ਉਚਿਤ ਦੁੱਖ ਪਾ। ਛਾਇਆ ਨੇ ਜਦੋਂ ਇਸ ਤਰ੍ਹਾਂ ਸਰਾਪ ਦਿੱਤਾ, ਜਮ ਦੀ ਲੱਤ ਉਸੇ ਵੇਲੇ ਗਲ ਗਈ। ਜਦੋਂ ਸੂਰਜ ਨੂੰ ਇਸ ਬਾਰੇ ਪਤਾ ਲੱਗਾ ਏ, ਉਹ ਹਿਰਦੇ ਵਿੱਚ ਕਈ ਪ੍ਰਕਾਰ ਉਹਨੇ ਵਿਚਾਰ ਕੀਤੀ, ਇਹਨਾਂ ਨੂੰ ਮਾਂ ਪੁੱਤ ਕਿਵੇਂ ਮੰਨਿਆ ਜਾ ਸਕਦਾ ਹੈ? ਇਹਨਾਂ ਦੋਹਾਂ ਨੇ ਬਹੁਤ ਮਾੜਾ ਕਰਮ ਕੀਤਾ। ਜਦੋਂ ਸੂਰਜ ਸ਼ੰਕਾ ਸਹਿਤ ਹੋ ਗਿਆ, ਉਹ ਛਾਇਆ ਵਾਲੇ ਪਾਸੇ ਆਇਆ ਤੇ ਕਹਿਣ ਲੱਗਾ, ਸੱਚ ਦੱਸ ਤੂੰ ਕੌਣ ਹੈ? ਆਪਣੇ ਘਰ ਵਿੱਚ ਆਪਣੇ ਪੁੱਤਰ ਦੇ ਨਾਲ ਕੋਈ ਮਾਂ ਇਹ ਕੁਝ ਨਹੀਂ ਕਰਦੀ, ਇੱਦਾਂ ਸਰਾਪ ਨਹੀਂ ਦਿੰਦੀ। ਸੂਰਜ ਨੇ ਜਦੋਂ ਉਹਨੂੰ ਡਰਾਇਆ ਤਾਂ ਛਾਇਆ ਨੇ ਸੱਚਾ ਬਿਰਤਾਂਤ ਗੁਰਮੁਖੋ ਦੱਸ ਦਿੱਤਾ ਹੈ। ਉਹਨੇ ਆਖਿਆ, ਤੁਹਾਡੀ ਪਤਨੀ ਆਪਣੇ ਪਿਤਾ ਜੀ ਦੇ ਘਰ ਚਲੀ ਗਈ ਹੈ ਤੇ ਮੈਨੂੰ ਇਸ ਥਾਂ ਤੇ ਰੱਖ ਦਿੱਤਾ ਹੈ। ਸਨਿਚਰ ਆਦਿ ਮੇਰੀ ਸੰਤਾਨ ਹੈ, ਮੰਨੂ, ਜਮ ਅਤੇ ਜਮਨਾ ਸਰੁਬਲਚਾ ਦੀ ਔਲਾਦ ਹੈ। ਕਾਫੀ ਲੰਮੇ ਸਮੇਂ ਤੱਕ ਉਹ ਤਿਆਗ ਕੇ ਚਲੀ ਗਈ ਤੇ ਮੈਂ ਹੀ ਚਾਰੇ ਭਰਾਵਾਂ ਨੂੰ ਪਾਲਿਆ ਏ। ਕਹਿਣ ਲੱਗੇ, ਸੁਣ ਕੇ ਹੁਣ ਸੂਰਜ ਉਸੇ ਵੇਲੇ ਚੱਲ ਪਿਆ ਤੇ ਵਿਸ਼ਵਕਰਮਾ ਦੇ ਘਰ ਚਲਾ ਗਿਆ। ਉਹਨੂੰ ਜਾ ਕੇ ਆਖਿਆ ਕਿ ਤੇਰੀ ਪੁੱਤਰੀ ਇੱਥੇ ਆਈ ਹੈ, ਬਹੁਤ ਲੰਮਾ ਸਮਾਂ ਬੀਤ ਗਿਆ ਏ, ਉਸ ਦੇ ਬਾਰੇ ਪਤਾ ਲੱਗਾ ਏ। ਤੇ ਕਹਿਣ ਲੱਗੇ, ਵੇਖ ਲਵੋ, ਇਹ ਉਹਨੇ ਅਜੋਗ ਗੱਲ ਕੀਤੀ ਹੈ, ਮੈਨੂੰ ਹੁਣ ਉਹਦਾ ਪਤਾ ਦੱਸ ਦਿਓ। ਵਿਸ਼ਵਕਰਮਾ ਨੇ ਜਦੋਂ ਇਹ ਸੁਣਿਆ ਨਾ ਤਾਂ ਉਹਦਾ ਸਾਰਾ ਹਾਲ ਦੱਸਿਆ ਕਿ ਤੁਹਾਡੇ ਘਰੋਂ ਨੱਠ ਕੇ ਭੱਜ ਕੇ ਤੇ ਮੇਰੇ ਘਰ ਆ ਗਈ ਸੀ। ਨਹੀਂ ਸਦਨ ਮੈਂ ਰਹਿਣ ਦਈ ਹੈ, ਹੋਏ ਨਿਰਾਸ਼, ਹੋਏ ਨਿਰਾਸ਼ ਕਿਤ ਵਹਿਰ ਗਈ ਹੈ।
ਮੈਂ ਉਹਨੂੰ ਘਰ ਨਹੀਂ ਠਹਿਰਨ ਦਿੱਤਾ, ਕਹਿਣ ਲੱਗਾ ਇਸੇ ਕਰਕੇ ਨਿਰਾਸ਼ ਹੋ ਕੇ ਕਿਤੇ ਬਾਹਰ ਚਲੀ ਗਈ। ਪਰ ਹੇ ਸੂਰਜ ਸੁਣ, ਉਹ ਵੀ ਸੱਚੀ ਹੈ, ਤੇਰੀ ਅੱਗ ਦੇ ਸੇਕ ਤੋਂ ਬਹੁਤ ਦੁੱਖ ਉਸ ਨੂੰ ਲੱਗਦਾ ਹੈ, ਤੇਰਾ ਤੇਜ ਬਰਦਾਸ਼ਤ ਨਹੀਂ ਹੁੰਦਾ, ਉਹ ਬੜਾ ਡਰ ਮੰਨ ਕੇ ਘਰੋਂ ਨਿਕਲੀ ਹੈ। ਜੇ ਤੂੰ ਮੇਰਾ ਕਿਹਾ ਮੰਨੇ ਤਾਂ ਹਰ ਤਰ੍ਹਾਂ ਦੇ ਨਾਲ ਠੀਕ ਹੋ ਗਿਆ ਸਮਝੇਗਾ। ਤੇਰੀ ਕੁਝ ਸ਼ਕਲ ਧੂਏ ਵਰਗੀ ਹੈ, ਉਹ ਇੰਨੀ ਤਪਦੀ ਹੈ ਕਿ ਉਸ ਵੱਲ ਵੇਖਿਆ ਨਹੀਂ ਜਾ ਸਕਦਾ। ਤੂੰ ਇੱਕ ਵਾਰ ਮੇਰੇ ਖਰਾਦ 'ਤੇ ਚੜ੍ਹ ਜਾ, ਮੈਂ ਛਿੱਲ ਕੇ ਤੈਨੂੰ ਚੰਗੀ ਤਰ੍ਹਾਂ ਸਵਾਰ ਦਿਆਂਗਾ। ਇੱਕ ਤਾਂ ਤੇਰਾ ਪ੍ਰਕਾਸ਼ ਸ੍ਰੇਸ਼ਟ ਹੋ ਜਾਵੇਗਾ, ਦੂਸਰਾ ਤੇਰੀ ਤਪਸ਼, ਵਾਧੂ ਤਪਸ਼ ਖਤਮ ਹੋ ਜਾਵੇਗੀ। ਵਿਸ਼ਵਕਰਮਾ ਦੀ ਗੱਲ ਨੂੰ ਚੰਗੀ ਤਰ੍ਹਾਂ ਚੰਗੀ ਸਮਝ ਕੇ ਦੋਖ ਰਹਿਤ ਹੋਣ ਦੇ ਲਈ ਸੂਰਜ ਵਿਸ਼ਵਕਰਮਾ ਦੇ ਖਰਾਦ 'ਤੇ ਚੜ੍ਹ ਗਿਆ। ਵਿਸ਼ਵਕਰਮਾ ਨੇ ਤਿੱਖੇ ਹਥਿਆਰ ਲੈ ਕੇ ਸੂਰਜ ਨੂੰ ਖਰਾਦ ਦਿੱਤਾ, ਉਹਦਾ ਉੱਪਰਲਾ ਸਰੀਰ ਛਿੱਲ ਦਿੱਤਾ, ਸੂਰਜ ਦਾ ਸੁੰਦਰ ਨਵਾਂ ਰੂਪ ਨਿਕਲਿਆ। ਜਿੰਨਾ ਵੀ ਧੂਏ ਵਰਗਾ ਤੇਜ਼ ਸੀ, ਓਨਾ ਹੀ ਖਰਾਦ ਦੇ ਛਿੱਲ ਦਿੱਤਾ ਹੈ ਤੇ ਆਪਣਾ ਨਵਾਂ ਸਰੀਰ ਵੇਖ ਕੇ ਸੂਰਜ ਬੜਾ ਪ੍ਰਸੰਨ ਹੋਇਆ। ਵਿਸ਼ਵਕਰਮਾ ਨੇ ਫਿਰ ਉਹਨੂੰ ਦੱਸਿਆ ਕਿ ਫਲਾਣੇ ਵਣ ਦੇ ਵਿੱਚ ਮੇਰੀ ਪੁੱਤਰੀ ਨੇ ਘੋੜੀ ਦਾ ਸਰੀਰ ਧਾਰਨ ਕਰਕੇ ਤੇ ਉਹ ਰਹਿੰਦੀ ਹੈ। ਆਪਣੀ ਪਤਨੀ ਨੂੰ ਮਨ ਦੇ ਵਿੱਚ ਪ੍ਰੇਮ ਕਰਕੇ ਆਪਣੇ ਪਾਸ ਲੈ ਆ। ਜਦੋਂ ਸੂਰਜ ਨੇ ਸੁਣਿਆ, ਉਹਨੇ ਘੋੜੀ ਦਾ ਸਰੀਰ ਧਾਰਨ ਕਰ ਲਿਆ। ਉਹ ਜੰਗਲ ਵਿੱਚ ਜਾ ਕੇ ਉਹਨੇ ਵੇਖਿਆ, ਜਿੱਥੇ ਉਹ ਸਰੀਰ ਧਾਰਨ ਕਰਕੇ ਵਿਸ਼ਵਕਰਮਾ ਦੀ ਪੁੱਤਰੀ ਸੀ ਖੜ੍ਹੀ ਸੀ, ਉੱਥੇ ਉਸ ਨੂੰ ਜਾ ਕੇ ਮਿਲਿਆ ਤੇ ਛੇਤੀ ਉਹਨੇ ਪਛਾਣ ਲਿਆ। ਫਿਰ ਛੇਤੀ ਹੀ ਦੋ ਪੁੱਤਰਾਂ ਨੂੰ ਗੁਰਮੁਖੋ ਨੇ ਜਨਮ ਦਿੱਤਾ, ਜਿਨ੍ਹਾਂ ਦਾ ਨਾਮ ਅਸ਼ਵਨੀ ਤੇ ਕੁਮਾਰ ਰੱਖਿਆ ਗਿਆ ਹੈ। ਪੁੱਤਰਾਂ ਸਹਿਤ ਆਪਣੀ ਪਤਨੀ ਨੂੰ ਲੈ ਕੇ ਘਰ ਆਇਆ ਹੈ ਤੇ ਉਸ ਨੂੰ ਉਹ ਸਾਰਿਆਂ ਨੂੰ ਹਿਰਦੇ ਵਿੱਚ ਪ੍ਰਸੰਨ ਕਰਕੇ ਮਿਲੀ ਹੈ। ਤਦ ਹੀ ਜਮਨਾ ਵਣ ਦੇ ਵਿੱਚ ਜਾ ਕੇ ਬਹੁਤ ਪ੍ਰੇਮ ਦੇ ਨਾਲ ਤਪ ਕਰਦੀ ਰਹੀ। ਦੁਆਪਰ ਯੁੱਗ ਦੇ ਅੰਤ ਵਿੱਚ ਸ਼੍ਰੀ ਕ੍ਰਿਸ਼ਨ ਜੀ ਹੋਏ, ਉਹਨਾਂ ਨੂੰ ਉਹ ਆਪਣਾ ਪਤੀ ਉਹਨੇ ਬਣਾ ਲਿਆ। ਅਨੇਕ ਪ੍ਰਕਾਰ ਕ੍ਰਿਸ਼ਨ ਦੇ ਨਾਲ ਮਿਲ ਕੇ ਤੇ 10 ਪੁੱਤਰ ਜਿਹੜੇ ਨੇ ਉਹਨਾਂ ਨੂੰ ਇਹਨਾਂ ਜਨਮ ਦਿੱਤਾ ਹੈ। ਉਹ ਜਮਨਾ ਨਦੀ ਹੋ ਕੇ ਹੁਣ ਵਹਿ ਰਹੀ ਹੈ, ਜਿਸ ਵਾਸਤੇ ਸਾਰੀ ਵਾਰਤਾ ਕਹੀ। ਇਸ ਦਾ ਪਵਿੱਤਰ ਜਲ ਪਾਪਾਂ ਦਾ ਨਾਸ਼ ਕਰਦਾ ਹੈ ਤੇ ਆਪਣੇ ਦਾਸਾਂ ਦੀ ਰੱਖਿਆ ਕਰਦਾ ਹੈ।
ਇਸ ਤਰ੍ਹਾਂ ਗੁਰਮੁਖੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੰਗਤ ਦੇ ਕਹਿਣ ਦੇ ਉੱਤੇ ਜਿਸ ਜਮਨਾ ਨਦੀ ਦਾ ਗੁਰਮੁਖੋ ਇਸ਼ਨਾਨ ਕਰਨ ਵਾਸਤੇ ਗਏ ਨੇ, ਉਹ ਜਮਨਾ ਦੇ ਬਾਰੇ ਸਾਰੀ ਕਥਾ, ਸਾਰੀ ਵਾਰਤਾ ਜਿਹੜੀ ਸੁਣਾਈ। ਵੈਸੇ ਗੁਰਮੁਖੋ ਇੱਕ ਕਵੀ ਦਾ ਕਹਿਣਾ ਹੈ ਕਿ ਤੀਰਥਾਂ ਤੇ ਜਾਣ ਸਮੇਂ ਗੁਰੂ ਜੀ ਜਿਸ ਜਿਸ ਤੀਰਥ ਇਸ਼ਨਾਨ ਤੇ ਗਏ ਨੇ ਨਾ, ਜਿਸ ਵੀ ਸਥਾਨ ਤੇ ਗਏ ਨੇ, ਕਵੀ ਜੀ ਨੇ ਉਹਦਾ ਇਤਿਹਾਸ ਵੀ ਲਿਖਿਆ ਹੈ। ਇਹ ਇਤਿਹਾਸ ਪੁਰਾਣਾ ਅਤੇ ਹੋਰ ਹਿੰਦੂ ਮਤ ਦੇ ਗ੍ਰੰਥਾਂ ਤੋਂ ਵੀ ਲਿਆ ਗਿਆ, ਪਰ ਕਵੀ ਜੀ ਨੇ ਇਹ ਵੀ ਲਿਖਿਆ ਏ ਕਿ ਇਤਿਹਾਸ ਗੁਰੂ ਜੀ ਦੇ ਮੁਖਾਰ ਬਿੰਦ ਤੋਂ ਕਹਿਆ ਗਿਆ। ਗੁਰੂ ਜੀ ਆਪ ਇਸ ਇਤਿਹਾਸ ਦੇ ਨਾਲ ਸਹਿਮਤ ਨਹੀਂ ਸਨ, ਪਰ ਸੰਗਤਾਂ ਦੇ ਕਹਿਣ ਤੇ ਜਦੋਂ ਸੰਗਤ ਕੋਈ ਭਾਵਨਾ ਲੈ ਕੇ ਆਉਂਦੀ ਹੈ, ਜਦੋਂ ਸੰਗਤ ਕੁਝ ਵੀ ਸਤਿਗੁਰਾਂ ਨੂੰ ਕਹਿੰਦੀ ਹੈ, ਤਾਂ ਸਤਿਗੁਰ ਜੀ ਸੰਗਤ ਦਾ ਕਿਹਾ ਮੰਨਦੇ ਨੇ ਤੇ ਸੰਗਤਾਂ ਦੇ ਕਹਿਣ ਤੇ ਉਥੋਂ ਦਾ ਇਤਿਹਾਸ ਜਿਹੜਾ ਉਸ ਤੀਰਥ ਦਾ ਦੱਸਿਆ ਕਰਦੇ ਸਨ। ਗੁਰੂ ਜੀ ਨੇ ਆਪਣੀ ਬਾਣੀ ਵਿੱਚ ਭਾਵੇਂ ਤੀਰਥਾਂ ਦਾ ਮਹਾਤਮ ਨਹੀਂ ਮੰਨਿਆ, ਉਹਨਾਂ ਦਾ ਮੁੱਖ ਵਾਕ ਹੈ ਮਲ ਹਉਮੈ ਧੋਤੀ ਕਿਵੈ ਨਾ ਉਤਰੈ ਜੇ ਸੋ ਤੀਰਥ ਨਾਏ। ਬੜੀ ਸਤਿਗੁਰਾਂ ਦੀ ਗੁਰਬਾਣੀ ਦੇ ਗੁਰਮੁਖੋ ਸ਼ਬਦ ਆਉਂਦੇ ਨੇ, ਜਲ ਕੈ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਂਢਕ ਨਾਵੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਕਿ ਜਲ ਦੇ ਨਹਾਉਣ ਦੇ ਨਾਲ ਜੇਕਰ ਇਹ ਸਰੀਰ ਜਿਹੜਾ ਹੈ, ਮਨ ਜਿਹੜਾ ਪਵਿੱਤਰ ਹੁੰਦਾ ਹੋਵੇ ਤਾਂ ਡੱਡੂ, ਮੇਂਢਕ ਕਹਿੰਦੇ ਨੇ ਡੱਡੂ, ਡੱਡੂ ਤਾਂ ਰਹਿੰਦਾ ਹੀ ਛੱਪੜ ਦੇ ਵਿੱਚ, ਜਲ ਦੇ ਵਿੱਚ ਹੈ, ਤੀਰਥਾਂ ਦੇ ਵਿੱਚ ਹੈ, ਉਹ ਕਿਉਂ ਨਾ ਪਵਿੱਤਰ ਹੋ ਗਿਆ, ਉਹਦਾ ਉਧਾਰ ਕਿਉਂ ਨਾ ਹੋ ਗਿਆ। ਪਰ ਸਤਿਗੁਰੂ ਜਿੱਥੇ ਗੁਰਮੁਖੋ ਜਿਹੜੇ ਤੀਰਥ ਤੇ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਤਪਸ਼ੀਆਂ ਨੇ, ਤਪਸਵੀਆਂ ਨੇ ਤਪ ਕੀਤਾ ਹੁੰਦਾ ਹੈ, ਉਹ ਪਵਿੱਤਰ, ਉਹ ਜਿਹੜੇ ਸਥਾਨ ਪਵਿੱਤਰ ਹੁੰਦੇ ਨੇ। ਉੱਥੇ ਇਸ਼ਨਾਨ ਕਰਨ ਦੇ ਨਾਲ ਜ਼ਰੂਰ ਦੁੱਖ ਦੂਰ ਹੁੰਦੇ ਨੇ। ਹਾਂ, ਤਨ ਵਾਸਤੇ, ਤਨ ਨੂੰ ਸੁੱਚਾ ਕਰਨ ਵਾਸਤੇ, ਤਨ ਦੇ ਰੋਗ ਦੂਰ ਕਰਨ ਵਾਸਤੇ ਗੁਰਮੁਖੋ ਜ਼ਰੂਰ ਤੀਰਥ ਇਸ਼ਨਾਨ ਕਰਨਾ ਚਾਹੀਦਾ ਹੈ, ਪਰ ਮਨ ਨੂੰ ਪਵਿੱਤਰ ਕਰਨਾ ਹੈ ਤਾਂ ਸਾਨੂੰ ਬਾਣੀ ਪੜ੍ਹਨੀ ਪਵੇਗੀ। ਜਿਸ ਤਰ੍ਹਾਂ ਤਨ ਨੂੰ ਇਸ਼ਨਾਨ ਕਰਾਉਣ ਵਾਸਤੇ ਤਨ ਦੀ ਖੁਰਾਕ ਜੇਕਰ ਆਪਾਂ ਪ੍ਰਸ਼ਾਦਾ ਛਕਦੇ ਹਾਂ ਜਾਂ ਤਨ ਨੂੰ ਸਾਫ਼ ਕਰਨ ਵਾਸਤੇ ਇਸ਼ਨਾਨ ਕਰਦੇ ਹਾਂ, ਇਸੇ ਤਰ੍ਹਾਂ ਹੀ ਮਨ ਨੂੰ ਜੇਕਰ ਸਾਫ਼ ਕਰਨਾ ਹੈ ਤੇ ਗੁਰਮੁਖੋ ਇਹ ਮਨ ਸਾਫ਼ ਹੋਵੇਗਾ ਕੇਵਲ ਬਾਣੀ ਪੜ੍ਹ ਕੇ, ਬਾਣੀ ਸਰਵਣ ਕਰਕੇ, ਬਾਣੀ ਨੂੰ ਸਮਝ ਕੇ, ਇਹਦੇ ਆਧਾਰ ਤੇ ਆਪਣੇ ਜੀਵਨ ਨੂੰ ਚਲਾ ਕੇ। ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਭਰੀਐ ਮਤ ਪਾਪਾਂ ਕੈ ਸੰਗ, ਇਹ ਜਿਹੜੀ ਮੱਤ ਹੈ ਇਹ ਪਾਪਾਂ ਦੇ ਨਾਲ ਭਰੀ ਹੋਈ ਹੈ। ਇਹ ਧੋਤੀ ਕਿਵੇਂ ਜਾਵੇਗੀ? ਇਹ ਧੋਪੈ ਨਾਵੈ ਕੈ ਰੰਗ। ਜੇਕਰ ਧੋਤੀ ਜਾਵੇਗੀ ਤਾਂ ਨਾਮ ਦੇ ਰੰਗ ਦੇ ਨਾਲ ਧੋਤੀ ਜਾਵੇਗੀ, ਬਾਣੀ ਪੜ੍ਹ ਕੇ ਧੋਤੀ ਜਾਵੇਗੀ। ਇਸ ਕਰਕੇ ਭਾਈ ਬਹੁਤ ਸਤਿਗੁਰਾਂ ਦੇ ਫਰਮਾਨ ਗੁਰਬਾਣੀ ਦੇ ਅੰਦਰ ਆਉਂਦੇ ਨੇ। ਬਹੁਤ ਸਤਿਗੁਰ ਜੀ ਗਿਆਨ ਦੀਆਂ ਚਪੇੜਾਂ ਮਾਰਦੇ ਨੇ, ਗਿਆਨ ਦੇ ਕੇ ਸਮਝਾਉਣਾ ਕਰਦੇ ਨੇ ਕਿ ਜੇਕਰ ਮਨ ਨੂੰ ਸਾਫ਼ ਕਰਨਾ ਏ ਤੇ ਗੁਰਮੁਖਾ ਤੈਨੂੰ ਗੁਰਬਾਣੀ ਪੜ੍ਹਨੀ ਪਵੇਗੀ। ਤੇ ਸਭ ਤੋਂ ਔਖੀ ਚੀਜ਼ ਕਿਹੜੀ ਹੈ? ਉਹ ਵੀ ਨਾਮ ਜਪਣਾ ਹੈ। ਸਤਿਗੁਰੂ ਕਹਿਣ ਲੱਗੇ ਨੇ, ਆਖਣ ਔਖਾ ਸਾਚਾ ਨਾਉ। ਸਭ ਤੋਂ ਔਖਾ ਨਾਮ ਜਪਣਾ ਹੈ ਗੁਰਮੁਖੋ। ਪਰ ਮਨ ਨੂੰ ਪਵਿੱਤਰ ਕਰਨ ਵਾਸਤੇ ਮਨ ਦੀ ਖੁਰਾਕ ਜਿਹੜੀ ਇਹ ਬਾਣੀ ਹੈ, ਇਸ ਕਰਕੇ ਭਾਈ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੀਏ, ਨਿਤ ਨੇਮ ਦੇ ਧਾਰਨੀ ਹੋਈਏ, ਪੰਜਾਂ ਬਾਣੀਆਂ ਦੇ ਧਾਰਨੀ ਹੋਈਏ। ਬਾਣੀ ਪੜ੍ਹ ਕੇ, ਬਾਣੀ ਨੂੰ ਸਮਝ ਕੇ ਗੁਰਮੁਖੋ ਇਸ ਦੇ ਆਧਾਰ ਦੇ ਉੱਤੇ ਆਪਣੇ ਜੀਵਨ ਨੂੰ ਚਲਾਉਣ ਦੀ ਕੋਸ਼ਿਸ਼ ਕਰੀਏ, ਸਤਿਗੁਰੂ ਕਿਰਪਾ ਕਰਨਗੇ। ਗੁਰਮੁਖੋ ਸਾਡਾ ਮਨ ਜਿਹੜਾ ਏ ਇਹ ਬਾਣੀ ਪੜ੍ਹ ਕੇ ਹੀ ਸਾਫ਼ ਹੋਣਾ ਏ। ਇਸ ਕਰਕੇ ਵੱਧ ਤੋਂ ਵੱਧ ਬਾਣੀ ਪੜ੍ਹੀਏ। ਸਤਿਗੁਰੂ ਕਹਿੰਦੇ ਨੇ, ਅੱਗੇ ਵੀ ਬੇਨਤੀ ਕਰੀਦੀ ਹੈ ਕਿ ਭਾਈ ਦਸਵੰਧ ਕੱਢਿਆ ਕਰ। ਤੇ ਗੁਰਮੁਖੋ ਆਪਾਂ ਕੇਵਲ ਤਾਂ ਕੇਵਲ ਇੱਕ ਮਾਇਆ ਦੇ ਦਸਵੰਧ ਨੂੰ ਹੀ ਦਸਵੰਧ ਸਮਝਦੇ ਹਾਂ ਕਿ ਜਿੰਨੀ ਮਾਇਆ ਕਮਾਈ ਉਹਦਾ ਦਸਵਾਂ ਹਿੱਸਾ ਕੱਢ ਦਿੱਤਾ ਤੇ ਦਸਵੰਧ ਉਹਨੂੰ ਕਹਿ ਦਿੱਤਾ। ਪਰ ਸਤਿਗੁਰੂ ਜਿਹੜੇ ਦਸਵੰਧ ਦੀ ਗੁਰਮੁਖੋ ਗੱਲ ਕਰਦੇ ਨੇ, ਉਹ ਦਸਵੰਧ ਕੱਢੀਏ। ਉਹ ਦਸਵੰਧ ਕਿਹੜਾ ਹੈ? ਉਹ ਗੁਰਮੁਖੋ ਦਸਵੰਧ ਹੈ ਸਮੇਂ ਦਾ ਦਸਵੰਧ। ਤੇ ਹੁਣ ਪੁੱਛੀਏ ਸਤਿਗੁਰਾਂ ਕਿ ਸਮੇਂ ਦਾ ਦਸਵੰਧ ਬਣਦਾ ਕਿੰਨਾ ਏ? ਦਸਵੰਧ ਕਿਹਨੂੰ ਕਹਿੰਦੇ ਨੇ? ਦਸਵੇਂ ਹਿੱਸੇ ਨੂੰ। ਤੇ ਸਮੇਂ ਦਾ ਦਸਵੰਧ ਗੁਰਮੁਖੋ ਬਣਦਾ ਏ 24 ਘੰਟਿਆਂ ਵਿੱਚੋਂ ਜੇਕਰ ਆਪਾਂ ਦਸਵਾਂ ਹਿੱਸਾ ਕੱਢੀਏ 2 ਘੰਟੇ ਤੇ 40 ਮਿੰਟ। ਆਪਣੇ ਮਨ ਦੇ ਅੰਦਰ ਧਿਆਨ ਮਾਰ ਕੇ ਵੇਖਿਓ ਕਿ ਅਸੀਂ 2 ਘੰਟੇ ਤੇ 40 ਮਿੰਟ ਗੁਰੂ ਦੇ ਲੇਖੇ ਲਾਉਂਦੇ ਹਾਂ। ਜੇਕਰ ਨਹੀਂ ਲਾਉਂਦੇ ਗੁਰਮੁਖੋ, ਅੱਜ ਤੋਂ ਹੀ ਕੋਸ਼ਿਸ਼ ਕਰੀਏ 5 ਮਿੰਟ 10 ਮਿੰਟ ਵੱਧ ਤੋਂ ਵੱਧ ਸਮਾਂ ਗੁਰੂ ਦੇ ਲੇਖੇ ਲਾਇਆ ਕਰੀਏ। ਪਰ ਗੁਰਮੁਖੋ ਇੱਕ ਗੱਲ ਇਹ ਵੀ ਹੈ ਕਿ ਮਨ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿਹਾ ਇੱਕ ਵਾਰੀ ਵਾਹਿਗੁਰੂ ਵੀ ਉਹ ਸੱਚੇ ਦੀ ਦਰਗਾਹ 'ਚ ਪ੍ਰਵਾਨ ਹੋ ਜਾਂਦਾ ਏ। ਜਿਵੇਂ ਕਰੋੜਾਂ ਮਨ ਲੱਕੜਾਂ ਪਈਆਂ ਹੋਣ, ਉਹਨਾਂ ਨੂੰ ਸਾੜਨ ਵਾਸਤੇ ਇੱਕ ਚੰਗਿਆਰੀ, ਇੱਕ ਡੱਬੀ ਦੀ ਤੀਲ ਹੀ ਵਾਧੂ ਹੁੰਦੀ ਹੈ ਨਾ। ਇਸੇ ਤਰ੍ਹਾਂ ਗੁਰਮੁਖੋ ਭਾਵੇਂ ਮੱਤ ਸਾਡੀ ਜਿੰਨੀ ਮਰਜ਼ੀ ਪਾਪਾਂ ਨਾਲ ਭਰੀ ਹੋਵੇ, ਜੇ ਸ਼ਰਧਾ ਨਾਲ, ਭਾਵਨਾ ਦੇ ਨਾਲ ਇੱਕ ਵਾਰੀ ਵੀ ਵਾਹਿਗੁਰੂ ਕਿਹਾ ਗਿਆ ਨਾ, ਤੇ ਗੁਰਮੁਖੋ ਸਾਡਾ ਕਹਿਣਾ, ਸਾਡਾ ਬੋਲਣਾ ਉਹ ਪ੍ਰਵਾਨ ਹੈ, ਸੱਚੇ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਵੇਗਾ। ਇਸ ਕਰਕੇ ਭਾਈ ਸ਼ਰਧਾ ਦੇ ਨਾਲ ਵੱਧ ਤੋਂ ਵੱਧ ਅਸੀਂ ਬਾਣੀ ਪੜ੍ਹਿਆ ਕਰੀਏ।
ਤੇ ਜਿਹੜਾ ਵੀ ਕਰਮ ਕਰਨਾ ਹੈ, ਜਿਹੜਾ ਵੀ ਅਸੀਂ ਕੰਮ ਕਰਦੇ ਹਾਂ ਗੁਰਮੁਖੋ, ਉਹ ਸਤਿਗੁਰਾਂ ਦੇ ਕੋਲੋਂ ਡਰ ਕੇ ਕਰਿਆ ਕਰੀਏ। ਤੇ ਡਰ ਕਿਹਦੇ ਮਨ 'ਚ ਹੈ? ਸਤਿਗੁਰੂ ਕਹਿੰਦੇ ਨੇ, ਨਾਨਕ ਜਿਨ ਮਨ ਭਉ ਤਿਨਾ ਮਨ ਭਉ ਭਾਉ। ਭਉ ਨਾਮ ਹੈ ਗੁਰਮੁਖੋ ਡਰ ਦਾ ਤੇ ਭਾਉ ਨਾਮ ਹੈ ਪ੍ਰੇਮ ਦਾ। ਸਤਿਗੁਰੂ ਕਹਿੰਦੇ ਨੇ ਜਿਹਦੇ ਮਨ ਦੇ ਵਿੱਚ ਸਤਿਗੁਰਾਂ ਦੇ ਪ੍ਰਤੀ ਡਰ ਹੈ ਨਾ, ਉਹਦੇ ਮਨ ਦੇ ਵਿੱਚ ਹੀ ਗੁਰਮੁਖੋ ਪ੍ਰੇਮ ਹੈ। ਜੇ ਮਨ ਦੇ ਵਿੱਚ ਗੁਰਬਾਣੀ ਦੇ ਪ੍ਰਤੀ ਪ੍ਰੇਮ ਲਿਆਉਣਾ ਹੈ ਤੇ ਸਤਿਗੁਰਾਂ ਦੇ ਕੋਲੋਂ ਡਰਨਾ ਪਵੇਗਾ। ਪਰ ਸਾਡਾ ਸੁਭਾਅ ਹੋ ਗਿਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਨਾਮ ਦੀ ਗੱਲ ਹੋ ਜਾਂਦੀ ਹੈ ਤੇ ਗੁਰਮੁਖੋ ਅਸੀਂ ਉਦੋਂ ਨਾ ਕਰ ਦਿੰਦੇ ਹਾਂ। ਵਿਕਾਰ ਕਰਨਾ ਹੋਵੇ ਤਾਂ ਰਾਤ 12 ਵਜੇ ਵੀ ਉੱਠ ਜਾਂਦੇ ਹਾਂ। ਸਤਿਗੁਰੂ ਕਹਿੰਦੇ ਨੇ ਕਿ ਭਾਈ ਜੇ ਦੇਰੀ ਕਰਨੀ ਹੈ, ਕਿਹੜੇ ਕੰਮ ਵਿੱਚ ਕਰਨੀ ਹੈ? ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਬਿਲੰਬ ਕਹਿੰਦੇ ਨੇ ਦੇਰੀ ਨੂੰ। ਸੰਸਕ੍ਰਿਤੀ ਦਾ ਵਚਨ ਹੈ ਨਹਿ ਬਿਲੰਬ ਧਰਮੰ। ਕਹਿੰਦੇ ਧਰਮ ਦੇ ਕਰਮ ਕਰਨ ਲੱਗਿਆਂ ਗੁਰਮੁਖਾ ਕਦੇ ਵੀ ਦੇਰੀ ਨਾ ਕਰ। ਮਨ ਵਿੱਚ ਆਵੇ ਬਾਣੀ ਪੜ੍ਹਨੀ ਉਸੇ ਵੇਲੇ ਪੜ੍ਹ। ਮਨ ਵਿੱਚ ਆਇਆ ਗੁਰਦੁਆਰਾ ਸਾਹਿਬ ਜਾਣਾ, ਡੇਰਾ ਸਾਹਿਬ ਜਾਣਾ, ਉਸੇ ਵੇਲੇ। ਮਨ ਵਿੱਚ ਆਇਆ ਸੇਵਾ ਕਰਨੀ, ਉਸੇ ਵੇਲੇ ਕਰ। ਤੇ ਫਿਰ ਦੇਰੀ ਕਿਹੜੀ ਗੱਲ ਦੀ ਕਰਨੀ ਹੈ? ਸਤਿਗੁਰੂ ਕਹਿੰਦੇ ਨੇ ਬਿਲੰਬ ਪਾਪੰ, ਪਾਪ ਕਰਮ ਕਰਨ ਲੱਗਿਆਂ ਦੇਰੀ ਕਰ। ਤੇ ਸਤਿਗੁਰਾਂ ਦੇ ਕੋਲੋਂ ਜਿਹੜਾ ਵੀ ਕਰਮ ਕਰਨਾ ਗੁਰਮੁਖੋ ਡਰ ਕੇ ਕਰੀਏ, ਕਿਉਂਕਿ ਉਹਦੇ ਤੋਂ ਅਸੀਂ ਕੁਝ ਨਹੀਂ ਛੁਪਾ ਸਕਦੇ। ਸਤਿਗੁਰੂ ਕਹਿੰਦੇ ਨੇ ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੇ। ਉਹ ਤੋਂ ਅਸੀਂ ਕੁਝ ਨਹੀਂ ਲੁਕਾ ਸਕਦੇ। ਉਹ ਹਰ ਇੱਕ ਜਗ੍ਹਾ ਦੇ ਵਿੱਚ ਵਸਿਆ, ਜਰਰੇ ਜਰਰੇ ਦੇ ਵਿੱਚ ਵਸ ਰਿਹਾ ਹੈ। ਇਸ ਕਰਕੇ ਭਾਈ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੀਏ, ਨਿਤ ਨੇਮ ਦੇ ਧਾਰਨੀ ਹੋਈਏ। ਸਤਿਗੁਰੂ ਕਿਰਪਾ ਕਰਨ, ਸਾਡੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਗੁਰਮੁਖੋ ਸਾਨੂੰ ਹਾਜ਼ਰੀਆਂ ਭਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਤਿਗੁਰਾਂ ਦੇ ਕੋਲੋਂ ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਬੰਦਗੀ ਦੀਆਂ ਦਾਤਾਂ ਮੰਗਿਆ ਕਰੀਏ ਗੁਰਮੁਖੋ। ਜੇਕਰ ਐਸੀਆਂ ਦਾਤਾਂ ਸਤਿਗੁਰਾਂ ਕੋਲੋਂ ਮੰਗਾਂਗੇ ਫਿਰ ਕੀ ਮਿਲੇਗਾ? ਸੁੱਖ ਹੀ ਸੁੱਖ, ਦੁਨੀਆ ਵਿੱਚ ਸੁੱਖ, ਅੱਗੇ ਦਰਗਾਹ ਦੇ ਵਿੱਚ ਸੁੱਖ। ਜਿਵੇਂ ਸਤਿਗੁਰਾਂ ਦਾ ਫਰਮਾਨ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ ਜੀ। ਸਤਿਗੁਰੂ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਇੱਕ ਵਾਰੀ ਸਾਰੇ ਫਤਿਹ ਦਾ ਜਵਾਬ ਫਤਿਹ ਦੇਣ ਦੀ ਕਿਰਪਾਲਤਾ ਕਰੋ। ਕੋਈ ਵੀ ਰਸਨਾ ਗੁਰਮੁਖੋ ਵਾਂਝੀ ਨਾ ਰਵੇ, ਸਾਰੇ ਕਰੋ ਮੁਖ ਪਵਿੱਤਰ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।